Batala ਦੇ ਹਾਥੀ ਗੇਟ ਵਿਖੇ ਦੋ ਧਿਰਾਂ ਦੌਰਾਨ ਹੋਈ ਖੂਨੀ ਝੜਪ। ਇਸ ਝੜਪ ਦੌਰਾਨ ਸ਼ਿਵ ਸੈਨਾ ਹਿੰਦੁਸਤਾਨ ਦੇ ਸੰਗਠਨ ਮੰਤਰੀ ਰਾਜਾ ਵਾਲੀਆ ਅਤੇ ਉਸ ਦਾ ਛੋਟਾ ਭਰਾ ਲੱਕੀ ਵਾਲੀਆ ਗੰਭੀਰ ਰੂਪ ਤੋਂ ਜ਼ਖਮੀ ਹੋਏ ਸਨ। ਦੋਵਾਂ ਨੂੰ ਅੰਮ੍ਰਿਤਸਰ ਵਿਖੇ ਰੈਫਰ ਕੀਤਾ ਗਿਆ। ਇਸ ਲੜਾਈ ਦੌਰਾਨ ਇੱਕ ਪੁਲਿਸ ਕਰਮੀ ਦੇ ਵੀ ਜ਼ਖਮੀ ਹੋਣ ਦਾ ਮਾਮਲਾ ਸਾਹਮਣੇ ਆਇਆ ਤੇ ਉਸ ਨੂੰ ਵੀ ਬਟਾਲਾ ਦੇ ਸਿਵਲ ਹਸਪਤਾਲ ਬਟਾਲਾ ਤੋਂ ਅੰਮ੍ਰਿਤਸਰ ਰੈਫਰ ਕੀਤਾ ਗਿਆ। ਗੱਲਬਾਤ ਦੌਰਾਨ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਨੇ ਕਿਹਾ ਕਿ ਫਿਲਹਾਲ ਅਜੇ ਕੋਈ ਵੀ ਪੂਰੀ ਜਾਣਕਾਰੀ ਨਹੀਂ ਹੈ, ਮਾਮਲੇ ਦੀ ਜਾਂਚ ਜਾਰੀ ਹੈ। ਸੋ ਬਟਾਲਾ ਦੇ ਹੱਥ ਗੇਟ ਤੇ ਦੋ ਧਿਰਾਂ ਦੇ ਵਿੱਚ ਖੂਨੀ ਝੜਪ ਹੋਈ ਹੈ। ਝੜਪ ਦੌਰਾਨ ਫਾਇਰਿੰਗ ਹੋਈ ਹੈ, 3 ਗੰਭੀਰ ਜ਼ਖਮੀ ਵੀ ਹੋਏ ਨੇ। ਜ਼ਖਮੀਆਂ ਦੇ ਵਿੱਚ ਪੰਜਾਬ ਪੁਲਿਸ ਦਾ ਐਸਆਈ ਵੀ ਸ਼ਾਮਿਲ ਹੈ। ਸ਼ਿਵ ਸੈਨਾ ਹਿੰਦੁਸਤਾਨ ਦਾ ਆਗੂ ਅਤੇ ਉਸ ਦਾ ਭਰਾ ਜ਼ਖਮੀ ਹੋਏ ਨੇ। ਜ਼ਖਮੀਆਂ ਨੂੰ ਫਿਲਹਾਲ ਅੰਮ੍ਰਿਤਸਰ ਦੇ ਵਿੱਚ ਰੈਫਰ ਕਰ ਦਿੱਤਾ ਗਿਆ ਹੈ। ਸੋ ਬਟਾਲਾ 'ਚ ਖੂਨੀ ਝੜਪ ਹੋਈ ਹੈ ਦੋ ਧਿਰਾਂ ਵਿਚਾਲੇ, ਜਿਸ ਦੇ ਵਿੱਚ ਪੁਲਿਸ ਮੁਲਾਜ਼ਮ ਵੀ ਜ਼ਖਮੀ ਹੋਇਆ। ਫਿਲਹਾਲ ਜ਼ਖਮੀਆਂ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ ਹੈ।
ਕਿਸੇ ਪੁਲਿਸ ਵਾਲੇ ਵੀ ਜ਼ਖਮੀ ਹੋਇਆ?
ਹਸਪੀਟਲ ਆ ਗਏ।
ਤੁਹਾਡਾ ਪੁਲਿਸ ਮੁਲਾਜ਼ਮ ਵੀ ਜ਼ਖਮੀ ਸੀ?
ਹਾਂਜੀ, ਪਤਾ ਲੱਗਾ ਜ਼ਖਮੀ ਹੋਇਆ, ਬਟ ਮੈਂ ਸਿੱਧਾ ਆਇਆ ਹਸਪਤਾਲ।
ਇੱਥੇ ਕਿੰਨੇ ਕੁ ਗੰਭੀਰ ਸੱਟਾਂ ਲੱਗੀਆਂ ਹੋਈਆਂ ਨੇ?
ਇੱਥੇ ਦੋ ਬੰਦੇ ਜ਼ਖਮੀ ਨੇ। ਇਹ ਦਾਖਲ ਨੇ, ਡਾਕਟਰ ਸਾਹਿਬ ਦੱਸ ਸਕਦੇ ਵੀ ਕਿੰਨੀਆਂ ਨੇ ਐਮਰਜੈਂਸੀ।
ਤੁਸੀਂ
ਉੱਥੇ ਪੁਲਿਸ ਲੱਗੀ ਹੈ, ਉੱਥੇ ਕਲੀਅਰ ਕਰ ਰਹੇ, ਵੈਰੀਫਾਈ ਕਰ ਰਹੇ।
ਤੇ
ਕਾਨੂੰਨ ਮੁਤਾਬਕ ਕਾਰਵਾਈ ਹੋਊਗੀ ਉਹ।
ਦੋਨੋਂ ਬ੍ਰਦਰ ਨੇ, ਰਾਜਾ ਵਾਲੀਆ ਦਾ ਲੱਕੀ ਵਾਲੀਆ।
ਕੌਣ ਨੇ? ਕੋਈ ਰਾਜਨੀਤਿਕ ਵਿਅਕਤੀ ਨੇ?
ਰਾਜਨੀਤੀ ਕੁਛ ਨਹੀਂ, ਇਹ ਕੋਈ ਪੁਰਾਣੀ ਰੰਜਿਸ਼ ਇਹਨਾਂ ਦੀ। ਇਹ ਜਾ ਰਹੇ ਸੀ ਆਪਣੇ ਘਰ ਵੱਲ ਨੂੰ ਹਾਥੀਗੜ੍ਹ ਤੋਂ, ਤੇ ਉੱਥੇ ਰਾਹ ਦੇ ਵਿੱਚ ਮੌਕਾ ਵੇਖ ਕੇ ਮੌਕਾ ਕੈਸ਼ ਕਰ ਲਿਆ।
ਹਾਂ, ਹਾਂ, ਕੀ ਹੋਇਆ ਕੀ ਉੱਥੇ?
ਹੁਣ ਉਸ ਟਾਈਮ ਤਾਂ ਮੈਂ ਆਖਿਆ ਮੈਂ ਨਹੀਂ ਸੀ ਉੱਥੇ ਹੈਗਾ, ਮੈਂ ਅੰਮ੍ਰਿਤਸਰ ਗਿਆ ਦਾ ਸੀ, ਮੈਂ ਅੰਮ੍ਰਿਤਸਰੋਂ ਆਉਣ ਡਿਆ ਦਾ ਸੀ ਤੇ ਮੈਨੂੰ ਟੂਲ ਪਲਾਜ਼ੇ ਲੱਗੇ ਹਾਂ ਜਦੋਂ ਮੈਨੂੰ ਕਿਸੇ ਸੱਜਣ ਦਾ ਫੋਨ ਆਇਆ ਵੀ ਆਹ ਕੰਮ ਹੋ ਗਿਆ, ਤੇ ਮੈਂ ਆਉਂਦੇ ਸਿੱਧਾ ਇੱਧਰ ਆ ਗਿਆ ਤੇ ਆਉਂਦਿਆਂ ਹਾਲਾਤ ਜਿਹੜੇ ਮੈਂ ਵੇਖੇ ਉਹ ਤੁਸੀਂ ਵੇਖੇ ਆ। ਦੋਨੋਂ ਬ੍ਰਦਰ ਜ਼ਖਮੀ ਨੇ, ਲੱਕੀ ਵਾਲੀਆ ਔਰ ਰਾਜਾ ਵਾਲੀਆ। ਉਹਨਾਂ ਦੇ ਤਾਂ ਡਾਕਟਰ ਕਹਿੰਦੇ ਅੰਮ੍ਰਿਤਸਰ ਲੈ ਜਾਓ ਇਹਨਾਂ ਨੂੰ, ਤੇ ਉਹ ਅੰਮ੍ਰਿਤਸਰ ਚੱਲੇ ਲੈ ਕੇ ਇਹਨਾਂ ਨੂੰ।
ਅੰਮ੍ਰਿਤਸਰ ਰੈਫਰ ਕਰਤਾ?
ਅਸੀਂ ਤਾਂ ਮੌਕੇ ਤੇ ਪਹੁੰਚੇ, ਸਾਨੂੰ ਪਤਾ ਨਹੀਂ ਲੱਗਾ ਜੀ ਤਾਂ।
ਹਾਂ,
LRI SI ਆ, ASI, LRI ASI Narinder Singh.
ਹਾਂਜੀ, ਅੱਛਾ
ਸਾਨੂੰ ਆਈ ਸੀ ਕਿ ਫੋਨ ਕੀਤਾ ਸੀ, ਉੱਥੇ ਪਹਿਲਾਂ ਹੀ ਮੁਲਾਜ਼ਮ ਥੋੜੇ ਸੀ, ਉੱਥੇ ਮੌਕੇ ਤੇ ਪਹੁੰਚ ਗਏ ਸੀ।
ਅੱਛਾ ਜੀ, ਫਿਰ
ਮੌਕੇ ਸਾਨੂੰ ਆਪ ਨਹੀਂ ਪਤਾ ਲੱਗਾ ਕੀ ਹੋਇਆ ਹੁਣ।
ਤੇ ਕੀ ਵੱਜਾ ਤੁਹਾਡੇ?
ਆਹ ਵੇਖ ਲਓ ਤੁਸੀਂ, ਆਪ ਹੀ ਵੇਖ ਲਓ ਕੀ ਵਿੱਚ ਆ, ਮੈਨੂੰ ਤੇ ਆਪ ਨਹੀਂ ਪਤਾ ਲੱਗਾ ਕੀ ਵੱਜਾ।
ਦੋਵੇਂ ਲੱਤਾਂ ਜ਼ਖਮੀ ਹੋਈਆਂ ਇੱਥੇ ਹਸਪੀਟਲ?
ਆਪ ਹੀ ਖੁਦ ਆਇਆ ਮੋਟਰਸਾਈਕਲ ਤੇ।
ਪੁਲਿਸ ਪਾਸੇ ਇਤਲਾਹ ਆਈ ਸੀ ਕਿ ਹਾਥੀ ਗੇਟ ਨਾ ਉੱਥੇ ਕੋਈ ਮੁੱਟੇ ਰੋੜੇ ਚੱਲਦੇ ਪਏ ਨੇ, ਝਗੜਾ ਹੋ ਗਿਆ। ਉੱਥੇ ਪੁਲਿਸ ਪਾਰਟੀ ਗਈ ਆਪਣੀ, ਇਸੇ ਆਪਣਾ ਸਬ ਇੰਸਪੈਕਟਰ ਐਡੀਸ਼ਨਲ SHO ਦੇ ਡਿਊਟੀ ਅਫਸਰ ਸੀ ਉਹ ਤੇ ਨਾਲ ਉਹਨਾਂ ਦੇ ਦੋ ਮੁਲਾਜ਼ਮ ਗਏ। ਮੁੜ ਕੇ PCR ਵਾਲੇ ਵੀ 18 ਨੰਬਰ ਸਾਡੀ ਯਾਤਰਾ, ਉਹਦੇ ਵੀ ਮੁਲਾਜ਼ਮ ਦੋ ਉੱਥੇ ਪਹੁੰਚ ਗਏ। ਉੱਥੇ ਬੇਸਿਕਲੀ ਗੱਲ ਪਹਿਲੇ ਸ਼ੁਰੂ ਹੋਈ ਹੈ ਕਿ ਬੱਗੀ ਨਾਂ ਦਾ ਇੱਕ ਵਿਅਕਤੀ ਹੈ, ਉਹਦੇ ਸ਼ਾਇਦ ਅਜੇ ਕਲੀਅਰ ਨਹੀਂ ਹੋਈ ਗੱਲ ਕਿ ਉਹਨਾਂ ਦੇ ਇੱਕ ਪਾਸੇ ਭੱਤੀ ਸੀ, ਰਾਜਨ ਭੱਤੀ। ਰਾਜਨ ਭੱਤੀ ਦੇ ਲੜਕੇ ਨੇ ਕੁਝ ਛੇੜਛਾੜ ਦਾ ਸ਼ਾਇਦ ਕੀਤੀ ਉੱਥੇ। ਅਜੇ ਗੱਲ ਇਹ ਇਨੀਸ਼ੀਅਲ ਹੈ, ਅਜੇ ਕੋਈ ਕਲੀਅਰ ਨਹੀਂ ਹੋਈ। ਉਹਦੇ ਵਿੱਚ ਜਿਹੜਾ ਬੱਗੀ ਨੇ ਕਿਤੇ ਚਪੇੜ ਮਾਰੀ ਉਹਦੇ ਭੱਤੀ ਦੇ ਮੁੰਡੇ ਦੇ, ਭੱਤੀ ਦੇ ਮੁੰਡੇ ਦੇ ਜਿਹੜੇ ਮਾਰ ਦਿੱਤਾ, ਭੱਤੀ ਜਾਂ ਭੱਟੀ ਜਿਹਨੂੰ ਕਹਿੰਦੇ ਨੇ, ਉਹਦੇ ਚਪੇੜ ਮਾਰੀ ਹੈ ਤੇ ਮੁੜ ਕੇ ਬਾਅਦ ਵਿੱਚ ਦੋਵੇਂ ਪਾਰਟੀਆਂ ਆਹਮੋ ਸਾਹਮਣੇ ਹੋ ਗਈਆਂ ਨੇ ਤੇ ਪਥਰਾਵ ਚੱਲ ਪਿਆ। ਜਦੋਂ ਪੁਲਿਸ ਪਹੁੰਚੀ ਹੈ ਤੇ ਉੱਥੇ ਇੱਧਰੋਂ ਰਾਜਾ ਵਾਲੀਆ ਤੇ ਉਹਨਾਂ ਦੇ ਬ੍ਰਦਰ ਇੰਦਰਪਾਲ ਲੱਕੀ ਵਾਲੀਆ ਵੀ ਉੱਥੇ ਮੌਕੇ ਤੇ ਆਏ। ਉੱਥੇ ਫਿਰ ਦੂਸਰੇ ਪਾਸੇ ਜਿਹੜੀ ਭੀੜ ਕਾਫੀ ਇਕੱਠੀ ਸੀ ਤੇ ਉਹ ਉਹਨਾਂ ਨੇ ਇਹਨਾਂ ਤੇ ਹਮਲਾ ਕਰ ਦਿੱਤਾ। ਪੁਲਿਸ ਵੀ ਉੱਥੇ ਸੀ, ਉਹਨਾਂ ਨੇ ਵਿੱਚ ਬਚਾਅ ਕਾਫੀ ਕੀਤਾ। ਹੁਣ ਉੱਥੇ ਕਿਤੋਂ ਪਿਸਟਲ ਦੀ ਗੋਲੀ ਕਿਤੇ ਚਲਾਈ ਹੈ ਕਿਸੇ ਨੇ ਜ਼ਮੀਨ ਤੇ ਕਰਕੇ, ਉੱਥੇ ਹਵਾਈ ਫਾਇਰ ਵੀ ਕੀਤੇ ਕਿਉਂਕਿ ਰਸ਼ ਜ਼ਿਆਦਾ ਹੋ ਗਿਆ ਸੀ। ਉਹਦੇ ਵਿੱਚੋਂ ਜਿਹੜੀ ਗੋਲੀ ਉਹ ਟੁੱਟ ਕੇ ਜਾਂ ਵਾ ਸਾਰਾ ਆਪਣੇ ASI, LR ASI ਹੈ ਲਖਵੀਰ ਸਿੰਘ, ਜਿਹੜੇ ਜੈਬਰਾ ਦੇ ਹੈਗੇ ਸੀ ਮੁਲਾਜ਼ਮ, ਉਹਨਾਂ ਦੇ ਪੱਟਾਂ ਦੇ ਦੋਵਾਂ ਦੇ ਪਾਸੇ ਲੱਗੀ ਹੁੰਦੇ ਆ। ਐਂਟਰੀ ਐਗਜ਼ਿਟ ਹੋ ਗਏ ਨੇ, ਛੋਟੇ ਪੈਲਟ ਸੀ ਉਹ ਇੱਥੇ ਹਸਪੀਟਲ, ਉਹਨਾਂ ਨੂੰ ਸਿਵਲ ਹਸਪੀਟਲ ਇੱਥੇ ਦਾਖਲ ਕਰਾਇਆ। ਉਹ ਤੇ ਬਿਲਕੁਲ ਠੀਕ ਨੇ, ਕੋਈ ਐਂਟਰੀ ਐਗਜ਼ਿਟ ਹੋ ਗਈ ਹੈ। ਉਹਨਾਂ ਨੂੰ ਇੱਥੇ ਉਹਨਾਂ ਦਾ ਟ੍ਰੀਟਮੈਂਟ ਇੱਥੇ ਸਿਵਲ ਹਸਪੀਟਲ ਹੀ ਚੱਲ ਰਿਹਾ। ਦੂਸਰੇ ਪਾਸੇ ਰਾਜਾ ਵਾਲੀਆ ਤੇ ਉਹਨਾਂ ਦਾ ਜਿਹੜੇ ਬ੍ਰਦਰ ਹੈ ਲੱਕੀ, ਸਤਿੰਦਰਪਾਲ ਸ਼ਾਇਦ ਹੈ, ਸਤਿੰਦਰਪਾਲ ਹੈ, ਉਹ ਉਹਨਾਂ ਨੂੰ ਇੱਥੇ EMC ਲੈ ਗਏ ਸੀ। EMC ਫਿਰ ਉਹਨਾਂ ਨੂੰ ਜਿਹੜਾ ਇਨੀਸ਼ੀਅਲ ਜਿਹੜੀ ਟ੍ਰੀਟਮੈਂਟ ਦੇ ਕੇ ਫਸਟ ਏਡ ਤੇ ਅੰਮ੍ਰਿਤਸਰ ਅਮਨਦੀਪ ਤੇ ਰੈਫਰ ਕੀਤਾ। ਤੇ ਬਾਕੀ ਜਿਹੜੇ ਮੌਕੇ ਤੋਂ SHO ਸਾਹਿਬ ਉੱਥੇ ਹੀ ਨੇ, ਜਿਹੜੇ ਮੌਕੇ ਤੋਂ ਅਸੀਂ, ਕਿਉਂਕਿ ਅਜੇ ਰਾਜਾ ਵਾਲੀਆ ਹੋਣੀ ਹੈ, ਇਸ ਗੱਲ ਕਰਨ ਦੇ ਹੈ ਨਹੀਂ ਹਜੇ ਉਹਨਾਂ ਦੀ ਕੰਡੀਸ਼ਨ। ਤੇ ਇਹ ਜਿਹੜੀ ਉੱਥੋਂ ਮੌਕੇ ਤੋਂ ਇਨਫੋਰਮੇਸ਼ਨ ਮਿਲੀ ਹੈ ਤੇ ਮੈਂ ਉਹ ਸ਼ੇਅਰ ਕੀਤੀ ਹੈ ਤੇ ਉਹਦੇ ਬੇਸ ਤੇ ਜਿਹੜੇ ਵੀ ਸਾਡੇ ਬੰਦੇ ਆਇਡੈਂਟੀਫਾਈ ਹੋਏ ਨੇ ਤੇ ਅਸੀਂ ਉਹਨਾਂ ਦੇ ਰੇਡ ਕਰ ਰਹੇ ਹਾਂ। 20-25 ਬੰਦੇ ਹੋ ਗਏ ਸੀ, ਪਰ ਉਹ ਸਾਰੇ ਹਮਲਾ ਕਰਨ ਵਾਲੇ ਜਿਸ ਤਰ੍ਹਾਂ ਤਮਾਸ਼ਬੀਨ ਦੇ ਇਕੱਠੇ ਹੋ ਜਾਂਦੇ ਨੇ। ਮੇਨਲੀ ਇਹ ਦੱਸਿਆ ਕਿ 5-6 ਬੰਦੇ ਤੇ ਹੈਗੇ ਸੀ ਜਿਨ੍ਹਾਂ ਨੇ ਐਕਟਿਵਲੀ ਉੱਥੇ ਇਸ 'ਚ ਪਾਰਟਿਸਪੇਟ ਕੀਤਾ, ਉਹ ਆਪਣਾ ਦਾਤਰ ਕਿਰਪਾਨ ਦੇ ਨਾਲ ਹਮਲਾ ਕੀਤਾ। ਬਾਕੀ ਉੱਥੇ ਰਸ਼ ਤੇ ਕਾਫੀ ਹੋ ਗਿਆ ਸੀ।